ਅੱਜ ਅਸੀਂ ਜਲੰਧਰ ਦੇ ਸੱਸ ਨੂੰਹ ਦੀ ਰੇਹੜੀ ਤੇ ਆਏ ਹਾਂ, ਜੋ ਕਾਫੀ ਮਸ਼ਹੂਰ ਹੈ। ਇਹਨਾਂ ਦੇ ਪਰੌਂਠੇ ਇੰਨੇ ਜ਼ਿਆਦਾ ਮਸ਼ਹੂਰ ਹੈ ਕਿ ਲੋਕ ਦੂਰੋਂ ਦੂਰੋਂ ਇੱਥੇ ਖਾਣ ਲਈ ਆਉਂਦੇ ਆ। ਪਰੌਂਠੇ ਵਿੱਚ ਇਸ ਤਰ੍ਹਾਂ ਦੀ ਕੀ ਖਾਸੀਅਤ ਹੈ ਕਿ ਲੋਕ ਦੂਰੋਂ ਦੂਰੋਂ ਇੱਥੇ ਖਾਣ ਲਈ ਆਉਂਦੇ ਨੇ?
ਕੁਛ ਨੀ, ਮਾਂ ਦਾ ਪਿਆਰ ਆ ਜੀ। ਇੰਨਾ ਕੁਛ ਅਸੀਂ ਪਾਉਂਦੇ ਵੀ ਨੀ ਗੇ, ਸਿੰਪਲ ਹੀ ਤੇ ਹੁੰਦਾ ਹੀ ਆ, ਉਦਾਂ ਹੀ ਨਾ ਕੇ ਸਵਾਦ ਆ।
ਸਤਿ ਸ਼੍ਰੀ ਅਕਾਲ, ਮੈਂ ਮੋਨਿਕਾ ਤੇ ਤੁਸੀਂ ਦੇਖ ਰਹੇ ਹੋ J B D T V। ਅੱਜ ਅਸੀਂ ਜਲੰਧਰ ਦੇ ਸੱਸ ਨੂੰਹ ਦੀ ਰੇਹੜੀ ਤੇ ਆਏ ਹਾਂ, ਜੋ ਕਾਫੀ ਮਸ਼ਹੂਰ ਹੈ। ਇਹਨਾਂ ਦੇ ਪਰੌਂਠੇ ਇੰਨੇ ਜ਼ਿਆਦਾ ਮਸ਼ਹੂਰ ਹੈ ਕਿ ਲੋਕ ਦੂਰੋਂ ਦੂਰੋਂ ਇੱਥੇ ਖਾਣ ਲਈ ਆਉਂਦੇ ਆ। ਇਹਨਾਂ ਪਰੌਂਠੇ ਵਿੱਚ ਕੀ ਇੰਨੀ ਜ਼ਿਆਦਾ ਖਾਸੀਅਤ ਹੈ ਜੋ ਲੋਕੀ ਇੱਥੋਂ ਦੂਰੋਂ ਦੂਰੋਂ ਖਾਣ ਲਈ ਆਉਂਦੇ ਆ? ਆਓ ਅਸੀਂ ਆਂਟੀ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ।
ਆਂਟੀ ਜੀ, ਤੁਹਾਨੂੰ ਇੱਥੇ ਅ, ਰੇਹੜੀ ਲਗਾਉਂਦੇ ਕਿੰਨਾ ਟਾਈਮ ਹੋ ਗਿਆ ਹੈ?
ਸਾਲ ਹੋ ਗਿਆ ਜੀ।
ਤੇ ਮਤਲਬ ਅ, ਤੁਸੀਂ ਸ਼ੁਰੂਆਤ ਰੇਹੜੀ ਦੀ ਕਦੋਂ ਕੀਤੀ ਆ, ਮਤਲਬ ਕਿਸ ਕਿਸ ਦੇ ਨਾਲ ਕੀਤੀ ਆ?
ਅਸੀਂ ਆਪਣੀ ਨੂੰਹ ਸੱਸ ਨੇ ਕੀਤੀ ਸੀ।
ਅੱਛਾ, ਤੇ ਤੁਹਾਡੀ ਨੂੰਹ ਕਿੱਥੇ ਆ ਇਸ ਟਾਈਮ?
ਹਾਂਜੀ, ਉਹ ਘਰ 'ਚ ਉਹ ਤੇ ਸੱਟ ਲੱਗੀ ਆ, ਤਾਂ ਕਰਕੇ ਨਹੀਂ ਆ ਸਕਦੇ।
ਅੱਛਾ, ਤੇ ਇਸ ਟਾਈਮ ਤੁਹਾਡਾ ਬੇਟਾ ਤੁਹਾਡੇ ਨਾਲ ਹੈਲਪ ਕਰ ਰਿਹਾ ਹੈ?
ਹਾਂਜੀ ਹਾਂਜੀ, ਬੇਟਾ ਕਰ ਰਿਹਾ।
ਤੇ ਤੁਹਾਡੇ ਪਰੌਂਠੇ ਵਿੱਚ ਇਸ ਤਰ੍ਹਾਂ ਦੀ ਕੀ ਖਾਸੀਅਤ ਹੈ ਕਿ ਲੋਕ ਦੂਰੋਂ ਦੂਰੋਂ ਇੱਥੇ ਖਾਣ ਲਈ ਆਉਂਦੇ ਨੇ?
ਕੁਛ ਨੀ, ਮਾਂ ਦਾ ਪਿਆਰ ਆ ਜੀ। ਇੰਨਾ ਕੁਛ ਅਸੀਂ ਪਾਉਂਦੇ ਵੀ ਨੀ ਗੇ, ਸਿੰਪਲ ਹੀ ਤੇ ਹੁੰਦਾ ਹੀ ਆ, ਉਦਾਂ ਹੀ ਨਾ ਕੇ ਸਵਾਦ ਆ। ਹਾਂਜੀ।
ਤੇ ਆਂਟੀ ਜੀ, ਮਤਲਬ ਤੁਹਾਡੇ ਹਸਬੰਡ ਸੀਗੇ, ਉਹ ਵੀ ਤੁਹਾਡੇ ਨਾਲ ਹੈਲਪ ਕਰ ਰਹੇ ਸੀ, ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਤੇ ਉਹ ਇਸ ਟਾਈਮ ਕਿੱਥੇ ਨੇ?
ਉਹਨਾਂ ਦੀ ਡੈਥ ਹੋ ਗਈ ਹੈ। ਹਾਂਜੀ।
ਤੇ ਮਤਲਬ ਕੰਮ ਉਹਨਾਂ ਨੇ ਸ਼ੁਰੂ ਕੀਤਾ ਸੀ ਕਿ ਤੁਸੀਂ ਕੀਤਾ ਸੀ? ਤਾਂ
ਸਾਰੇ ਸਾਰੇ ਰਲ ਕੇ ਕੀਤਾ ਸੀ ਜੀ। ਹਾਂਜੀ।
ਇਸ ਟਾਈਮ ਮਤਲਬ ਤੁਸੀਂ ਤੇ ਤੁਹਾਡੀ ਨੂੰਹ ਤੇ ਤੁਹਾਡਾ ਬੇਟਾ ਤੁਹਾਡੇ ਨਾਲ ਸਾਥ ਦੇ ਰਿਹਾ?
ਹਾਂਜੀ ਹਾਂਜੀ।
ਮਤਲਬ ਤੁਹਾਨੂੰ ਕੀ ਜ਼ਰੂਰਤ ਪਈ ਆ ਕੰਮ ਕਰਨ ਦੀ? ਕੰਮ ਤਾਂ ਹੋਰ ਵੀ ਤੁਸੀਂ ਕਰ ਸਕਦੇ ਸੀਗੇ।
ਸਾਨੂੰ ਇਹੋ ਹੀ ਕੰਮ ਚੰਗਾ ਲੱਗਾ, ਚਲੋ ਰੋਟੀ ਪਾਣੀ ਜੋ ਵੀ ਖਾਵੇਗਾ ਨਾ ਕਿ ਜੋ ਉਹਨੂੰ ਸਵਾਦ ਲੱਗੇਗਾ ਤੇ ਕੋਈ ਨਾ ਕੋਈ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਆ ਕਿ ਅ, ਆਪਣਾ ਕੰਮ ਵਧੀਆ ਹੁੰਦਾ ਕਰਨਾ।
ਆਪਣਾ ਕੰਮ ਵਧੀਆ ਹੁੰਦਾ ਜੀ। ਹਾਂਜੀ।
ਠੀਕ ਹੈ ਆਂਟੀ ਜੀ।
ਕਿਸੇ ਦੇ ਥੱਲੇ ਨੌਕਰੀ ਕਰਨੀ ਬਹੁਤ ਔਖੀ ਆ। ਹਾਂਜੀ।
ਉਹ ਵੀ ਸਹੀ ਹੈ ਆਂਟੀ ਜੀ, ਆਪਣਾ ਕੰਮ ਵਧੀਆ ਹੁੰਦਾ ਕਰਨਾ।
ਆਪਣਾ ਕੰਮ ਵਧੀਆ ਹੁੰਦਾ ਜੀ।
ਤੁਹਾਡਾ ਬੇਟਾ ਤੁਹਾਡੇ ਨਾਲ ਸਾਥ ਦੇ ਰਿਹਾ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਮਤਲਬ ਉਹ ਚਾਹੁੰਦੇ ਤਾਂ ਕਿ ਕੋਈ ਹੋਰ ਵੀ ਕੰਮ ਕਰ ਸਕਦੇ ਸੀ, ਪਰ ਉਹ ਤੁਹਾਡੇ ਨਾਲ ਪੂਰੀ ਮਤਲਬ ਮਦਦ ਕਰਦੇ ਆ ਤੁਹਾਡੇ ਕੰਮ ਨਾਲ, ਤੇ ਤੁਹਾਡੀ ਨੂੰਹ ਵੀ ਤੁਹਾਡੇ ਨਾਲ ਬਹੁਤ ਜ਼ਿਆਦਾ ਹੈਲਪ ਕਰਦੀ ਆ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਹਾਂ, ਮੇਰੇ ਨਾਲ ਕੋਈ ਹੈ?
ਹਾਂਜੀ, ਜੇ ਪੂਰਾ ਪਰਿਵਾਰਕ ਸਾਥ ਅਸੀਂ ਕੰਮ ਕਰ ਰਹੇ ਹਾਂ।
ਤੇ ਆਂਟੀ ਜੀ, ਜਦੋਂ ਅੰਕਲ ਦੀ ਡੈਥ ਹੋਈ ਸੀ, ਉਸ ਉਸ ਟਾਈਮ ਕਿਸ ਤਰ੍ਹਾਂ ਦੀ ਸਿਚੁਏਸ਼ਨ ਸੀ, ਕਿ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਸੰਭਾਲਿਆ?
ਸੰਭਾਲਣਾ ਹੀ ਪੈਣਾ ਫਿਰ, ਕਿਆ ਕਰਦੇ ਹੁਣ, ਸੁਣਾ ਦਾ ਕੰਮ ਤੇ ਛੱਡ ਨਹੀਂ ਸਕਦੇ। ਹਾਂਜੀ।
ਤੇ ਆਂਟੀ ਜੀ, ਤੁ- ਤੁਸੀਂ ਮਤਲਬ ਪਰੌਂਠੇ ਜਿਹੜੇ ਬਣਾਉਂਦੇ ਹੋ, ਮਸਾਲੇ ਘਰ ਦੇ ਹੁੰਦੇ ਕਿ ਬਾਹਰੋਂ ਖਰੀਦਦੇ ਹੋ ਤੁਸੀਂ?
ਨਹੀਂ, ਘਰ ਦੇ ਹੁੰਦੇ, ਘਰ ਦੇ ਮਸਾਲਾ ਬਣਾਉਂਦੇ ਅਸੀਂ।
ਮਤਲਬ ਕਿਹੜੀ ਕਿਹੜੀ ਵੈਰਾਈਟੀਆਂ ਹੈ ਪਰਾਠੇ ਦੀਆਂ?
ਪਰੌਂਠੇ, ਪਿਆਜ਼ ਦਾ ਪਰੌਂਠਾ, ਗੋਭੀ ਪਰੌਂਠਾ, ਆਲੂ ਪਰੌਂਠਾ, ਮਿਕਸ ਪਰੌਂਠਾ, ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਕੋਈ ਫਿਰ ਡਿਮਾਂਡ ਕਰਦਾ, ਉਸ ਤਰ੍ਹਾਂ ਦੇਣਾ ਪੈਂਦਾ। ਹਾਂਜੀ।
ਤੇ ਆਂਟੀ ਜੀ, ਇਹਨਾਂ ਦੇ ਰੇਟ ਮਤਲਬ ਵੱਖ-ਵੱਖ ਕਿ ਇੱਕੋ ਹੀ ਆ?
ਹਾਂ, ਇੱਕੋ ਹੀ ਰੇਟ ਆ। ਹਾਂਜੀ, ਪੰਜਾਹ ਰੁਪਏ ਪਲੇਟ ਆ।
ਅੱਜ ਅਸੀਂ ਸੱਸ ਨੂੰਹ ਦੀ ਰੇਹੜੀ ਤੇ ਆਏ ਸੀ, ਜੋ ਅਸੀਂ ਆਂਟੀ ਨਾਲ ਗੱਲਬਾਤ ਕੀਤੀ, ਇਹਨਾਂ ਦੇ ਪਰੌਂਠਿਆਂ ਬਾਰੇ ਅਸੀਂ ਜਾਣਕਾਰੀ ਲਈ ਕਿ ਇਹਨਾਂ ਦੇ ਇਹਨਾਂ ਦੇ ਕੋਲ ਵੱਖ-ਵੱਖ ਵੈਰਾਈਟੀ ਦੇ ਪਰੌਂਠੇ ਨੇ। ਜੇਕਰ ਤੁਸੀਂ ਵੀ ਹੱਲੇ ਇਹਨਾਂ ਦੇ ਪਰੌਂਠੇ ਖਾ ਕੇ ਟਰਾਈ ਨਹੀਂ ਕੀਤੇ ਤੇ ਤੁਸੀਂ ਜ਼ਰੂਰ ਆਓ ਔਰ ਇਹਨਾਂ ਦੀਆਂ ਸਟੋਰੀਆਂ ਦੇਖਣ ਲਈ ਸਾਡੇ ਨਾਲ ਬਣੇ ਰਹੋ।